ਆਪਾਂ ਜੇਕਰ ਪਿੱਛੇ ਥੋੜ੍ਹੀ ਜਿਹੀ ਨਿਗਾਹ ਮਾਰੀਏ ਤਾਂ ਇੱਕ ਖਬਰ ਚੱਲੀ ਸੀ Amritpal Mehron ਨੂੰ ਲੈ ਕੇ, ਕੰਚਨ ਕੁਮਾਰੀ ਨੂੰ ਲੈ ਕੇ ਜਿਹੜਾ ਉਹਨਾਂ ਦਾ ਕੇਸ ਚੱਲਿਆ ਸੀ, ਉਹ ਫਿਲਹਾਲ ਉਹ ਦੁਬਈ 'ਚ ਸੀ ਤੇ ਉੱਥੋਂ ਅਰੈਸਟ ਹੋਏ ਨੇ। ਖਬਰਾਂ ਇਹੋ ਜਿਹੀਆਂ ਆ ਰਹੀਆਂ ਨੇ ਕਿ ਉਹ ਉੱਥੇ ਅਰੈਸਟ ਹੋ ਗਏ ਨੇ, ਉੱਧਰ ਦੀ ਪੁਲਿਸ ਵੱਲੋਂ ਹੀ ਗ੍ਰਿਫਤਾਰ ਕੀਤੇ ਗਏ ਨੇ। ਇਸ ਬਾਰੇ ਕੀ ਜਾਣਕਾਰੀ ਹੈ ਹੁਣ ਤੱਕ?
ਦੇਖੋ, ਇਸ ਦੀ ਅਜੇ ਸਰਕਾਰੀ ਤੌਰ ਤੇ ਤਾਂ ਕੋਈ ਅਫੀਸ਼ੀਅਲ ਤੌਰ ਤੇ ਕੋਈ ਪੁਸ਼ਟੀ ਨਹੀਂ ਹੋਈ ਹੈ।
ਜੀ।
ਹਜੇ ਅਖਬਾਰਾਂ ਦੇ ਵਿੱਚ ਹੀ ਖਬਰਾਂ, ਦੋ ਤਿੰਨ ਅਖਬਾਰਾਂ ਦੇ ਵਿੱਚ ਮੈਂ ਵੀ ਦੇਖੀਆਂ ਖਬਰਾਂ ਲੱਗੀਆਂ ਹੋਈਆਂ। ਭਾਸਕਰ ਦੇ ਵਿੱਚ ਵੀ ਖਬਰ ਲੱਗੀ ਹੋਈ ਹੈ, ਜਗਬਾਣੀ 'ਚ ਲੱਗੀ ਹੋਈ ਹੈ ਤੇ ਸਪੋਕਸਮੈਨ 'ਚ ਵੀ ਸ਼ਾਇਦ ਹੈਗੀ ਹੈ, ਹੈ ਨਾ।
ਜੀ।
ਪਰ ਜਿਹੜੀ ਮੇਰੀ ਸਕੂਲਿੰਗ ਹੈ ਜਰਨਲਿਜ਼ਮ ਦੀ, ਮੇਰੀ ਸਕੂਲਿੰਗ ਇਹ ਹੈ ਕਿ ਦੋ ਪੁਖਤਾ ਸਬੂਤ ਹੋਣੇ ਚਾਹੀਦੇ ਤਾਂ ਖਬਰ ਨੂੰ ਤੁਸੀਂ ਕਨਫਰਮਡ ਖਬਰ ਮੰਨਦੇ ਹੋ।
ਜੀ, ਬਿਲਕੁਲ,
ਸੋ ਮੇਰੇ ਹਿਸਾਬ ਨਾਲ ਹਜੇ ਇਹ ਕਨਫਰਮਡ ਖਬਰ ਨਹੀਂ ਹੈ ਕਿ ਜਾਂ ਨਾ ਤਾਂ ਕਿਸੇ ਏਜੰਸੀ ਦੀ ਉਸ ਤਰ੍ਹਾਂ ਦੀ ਖਬਰ ਆਈ, PTI ਜਾਂ UNI type ਏਜੰਸੀ ਦੀ ਖਬਰ ਆ ਰਹੀ, ਜਾਂ ਫਿਰ ਕੋਈ ਅਫੀਸ਼ੀਅਲ ਜਿਹੜਾ ਨੋਟ ਹੈ ਉਹ ਆਇਆ।
ਜੀ,
ਪਰ ਜਿਹੜੀ ਖਬਰ ਮੈਂ ਪੜ੍ਹੀ ਹੈ, ਉਹਨਾਂ ਖਬਰਾਂ ਦੇ ਵਿੱਚ ਇਹ ਪਤਾ ਲੱਗਿਆ ਕਿ UAE ਦੇ ਵਿੱਚ ਉੱਥੇ ਲੋਕਲ ਪੁਲਿਸ ਨੇ ਉਹਨਾਂ ਨੂੰ ਅਰੈਸਟ ਕੀਤਾ ਹੈ।
ਹੂੰ
ਉਹਦੇ ਪਿੱਛੇ ਸ਼ਾਇਦ ਕਾਰਨ ਇਮੀਗ੍ਰੇਸ਼ਨ ਦੇ ਸੰਬੰਧਿਤ ਕੋਈ ਮਾਮਲਾ ਹੈਗਾ। ਉਹਨਾਂ ਦੇ ਪਾਸਪੋਰਟ ਵਗੈਰਾ ਕਾਗਜ਼ ਚੈੱਕ ਕੀਤੇ ਗਏ ਤੇ ਉਸ ਬੇਸ 'ਤੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਪੰਜਾਬ ਪੁਲਿਸ ਨੂੰ ਉਹਦੀ ਜਾਣਕਾਰੀ ਮਿਲੀ ਹੈ। ਔਰ ਪੰਜਾਬ ਪੁਲਿਸ ਪਹਿਲਾਂ ਹੀ ਇਹ ਗੱਲ ਕਹਿ ਚੁੱਕੀ ਹੈ ਕਿ ਉਹਨਾਂ ਨੇ ਇਹਦੇ 'ਤੇ ਰੈੱਡ ਕਾਰਨਰ ਨੋਟਿਸ ਇਹਨਾਂ ਦੇ ਬਾਰੇ ਜਾਰੀ ਹੋਇਆ ਹੋਇਆ ਸੀਗਾ ਤੇ ਉਹਨਾਂ ਦਾ ਪੰਜਾਬ ਪੁਲਿਸ ਦਾ ਇਹ ਕਹਿਣਾ ਸੀਗਾ ਕਿ ਕੋਰਟ ਦੇ ਵਿੱਚ ਪਿਛਲੇ ਦਿਨੀ ਜਦੋਂ ਸੁਣਵਾਈ ਹੋਈ ਕਿ ਉਹਨਾਂ ਨੂੰ UAE ਦੀ ਪੁਲਿਸ ਨੂੰ ਉਹ ਲਗਾਤਾਰ ਸੰਪਰਕ 'ਚ ਨੇ ਤੇ ਜਦੋਂ ਵੀ ਕੋਈ ਗ੍ਰਿਫਤਾਰੀ ਹੁੰਦੀ ਹੈ ਤੇ ਅਸੀਂ ਉਹਨੂੰ ਵਾਪਸ ਇੰਡੀਆ ਲਿਆਵਾਂਗੇ।
ਹੂੰ ਜੀ।
ਤੇ ਕੋਰਟ ਨੇ ਮੇਰੇ ਖਿਆਲ ਹੁਣ ਤਾਂ ਮਹੀਨਾ ਵੀ ਹੋਣ ਵਾਲਾ ਹੀ ਹੋਣਾ ਵੈਸੇ, 30 ਦਿਨਾਂ ਦਾ ਵਕਤ ਦਿੱਤਾ ਸੀਗਾ ਮਹਿਰੋਂ ਨੂੰ ਕਿ ਤੁਸੀਂ 30 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋ।
ਹੂੰ ਜੀ। ਹੂੰ
ਜਦੋਂ ਉਹਨਾਂ ਦੇ ਨਾਲ ਦੇ ਇੱਕ ਬੰਦੇ ਦੇ ਦੋ ਬੰਦਿਆਂ ਦੇ ਖਿਲਾਫ ਚਾਰਜ ਸ਼ੀਟ ਪੇਸ਼ ਹੋਈ ਸੀ, ਇੱਕ ਬੰਦੇ ਦੀ ਜ਼ਮਾਨਤ ਜਿਹੜੀ ਹੈ ਉਹ ਰੱਦ ਹੋਈ ਸੀਗੀ ਤੇ ਚੌਥਾ ਬੰਦਾ ਇਹ ਜਿਹਨੂੰ ਮੁੱਖ ਮੁਲਜ਼ਮ ਸਮਝਿਆ ਜਾਂਦਾ ਸੀਗਾ, ਇਹਨੂੰ 30 ਦਿਨ ਦਾ ਸਮਾਂ ਦਿੱਤਾ ਸੀ ਕਿ ਆ ਕੇ ਇਨਵੈਸਟੀਗੇਸ਼ਨ ਜੁਆਇਨ ਕਰ ਲੈ।
ਜੀ, ਜੀ, ਹੂੰ
ਪਰ ਹੁਣ ਜਿਹੜੀਆਂ ਖਬਰਾਂ ਆ ਰਹੀਆਂ ਉਹ ਇਹੀ ਆ ਰਹੀਆਂ ਕਿ ਉੱਥੇ ਜਿਹੜੀ ਇੱਕ ਅਚਨਚੇਤੀ ਜਿਹੜੀ ਹੈ ਛਾਪੇਮਾਰੀ ਹੁੰਦੀ ਹੈ ਜਾਂ ਕੋਈ ਚੈਕਿੰਗ ਹੁੰਦੀ ਹੈ, ਉਹਦੇ ਵਿੱਚ ਇਹ ਫੜੇ ਗਏ ਹੈ।
ਹੂੰ ਹੂੰ
ਸੋ ਫੜੇ ਹੁਣ ਗਏ ਹੈ ਤੇ ਕਿਹਾ ਜਾ ਰਿਹਾ ਕਿ ਔਰ ਰਿਪੋਰਟਾਂ ਦੇ ਵਿੱਚ ਕਿ ਉਹਨਾਂ ਨੂੰ ਇੰਡੀਆ ਲਿਆਉਣ ਦੀ ਪ੍ਰਕਿਰਿਆ ਸ਼ੁਰੂ ਹੋਏਗੀ, ਪਰ ਉਹਦੇ 'ਚ ਹੁਣ ਕਿੰਨਾ ਟਾਈਮ ਲੱਗੇਗਾ, ਕਿਉਂਕਿ ਉੱਥੇ ਵੀ ਜਿਹੜਾ ਜੁਡੀਸ਼ੀਅਲ ਸਿਸਟਮ ਹੈ, ਜਾਂ ਉਹ ਸਰਕਾਰ ਜੇ ਡਿਪੋਰਟ ਕਰਦੇ ਫਿਰ ਅਲੱਗ ਗੱਲ ਹੈ, ਤੇ ਜੇ ਇੱਥੋਂ ਦੀ ਸਰਕਾਰ ਨੇ ਉਹਨਾਂ ਨੂੰ ਲਿਆਉਣਾ ਹੈ ਤੇ ਜਿਹੜੀ ਹਵਾਲਗੀ ਸੰਧੀ ਹੁੰਦੀ ਹੈ ਉਹਦਾ ਫਿਰ ਇੱਕ ਪ੍ਰੋਸੈਸ ਵੀ ਸ਼ੁਰੂ ਹੋ ਜਾਂਦਾ।
ਹੂੰ ਹੂੰ
ਜੇ ਕੋਰਟ ਵਾਲੀ ਕਾਰਵਾਈ ਉੱਥੇ ਸ਼ੁਰੂ ਹੋ ਜਾਂਦੀ ਹੈ ਉਹਦੇ 'ਤੇ ਫਿਰ ਟਾਈਮ ਲੱਗੇਗਾ।
ਸੋ ਇਹ ਹਜੇ ਪਹਿਲੀ ਗੱਲ ਤਾਂ ਖਬਰ ਕਨਫਰਮ ਨਹੀਂ ਹੈ।
ਹੂੰ
ਜਿਹੜੀਆਂ ਖਬਰਾਂ ਜੇ ਕਨਫਰਮ ਹੈ ਤਾਂ ਇਹ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕਿਸ ਬੇਸ ਤੇ ਉਹਨਾਂ ਨੂੰ ਫੜਿਆ ਗਿਆ ਤੇ ਕਿ ਕੀ ਉੱਥੋਂ ਦੀ ਸਰਕਾਰ ਉਹਨਾਂ ਨੂੰ ਡਿਪੋਰਟ ਕਰ ਦਿੰਦੀ ਹੈ, ਜਾਂ ਜੇ ਪੰਜਾਬ ਪੁਲਿਸ ਉਹਨਾਂ ਨੂੰ ਲਿਆਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਕੀ ਕੋਈ ਕਾਨੂੰਨੀ ਵਿਕਲਪ ਉਹਨਾਂ ਕੋਲ ਬਚਿਆ ਕਿ ਉਹ ਹਵਾਲਗੀ ਦੇ ਖਿਲਾਫ ਉੱਥੋਂ ਦੀ ਕੋਰਟ ਦੇ ਵਿੱਚ ਕੋਈ ਕੇਸ ਕਰ ਦੇਣ ਜਾਂ ਕਰ ਦੇਣ।
ਜੀ। ਹੂੰ ਹੂੰ ਹੂੰ
ਇਹ ਹੁਣ ਦੇਖਣ ਵਾਲੀ ਗੱਲ ਹੋਏਗੀ।
ਜੀ। ਅਗਲੀ ਖਬਰ ਸਰ ਹਿਮਾਚਲ ਪ੍ਰਦੇਸ਼ ਤੋਂ ਹੈ, ਜਿਹੜਾ ਨਾਲਾਗੜ੍ਹ ਹੈ ਉੱਥੇ ਇੱਕ ਧਮਾਕਾ ਹੋਇਆ ਤੇ ਉਹ ਧਮਾਕੇ ਦੀ ਜਿਹੜੀ ਗੂੰਜ ਹੈ ਉਹ ਕਾਫੀ ਦੂਰ ਤੱਕ ਗੂੰਜੀ ਹੈ। ਇਹ ਸਾਰੀ ਘਟਨਾ ਕੀ ਹੈ, ਇਸ ਬਾਰੇ ਦੱਸੋ।
ਬਿਲਕੁਲ, ਨਾਲਾਗੜ੍ਹ ਜਿਹੜਾ ਹੈ ਇਹ ਰੋਪੜ ਦੇ ਨਾਲ,
ਜੀ।
ਘਨੌਲੀ ਰੋਪੜ ਦੇ ਨਾਲ, ਰੋਪੜ ਤੋਂ ਅੱਗੇ ਘਨੌਲੀ ਹੈ, ਘਨੌਲੀ ਔਰ ਦੇ ਨਾਲ ਬਿਲਕੁਲ ਬਾਰਡਰ ਦੇ ਉੱਤੇ ਹਿਮਾਚਲ ਦਾ ਪਹਿਲਾ ਕਸਬਾ ਹੈਗਾ ਔਰ ਇਹ ਬੱਦੀ ਜਿਹਨੂੰ ਕਹਿੰਦੇ ਆ, ਬੱਦੀ ਦੇ ਨਾਲ ਲੱਗਦਾ ਕਸਬਾ ਇਹ, ਔਰ ਇੱਥੇ ਇੰਡਸਟਰੀ ਦਾ ਕਾਫੀ ਜ਼ੋਰ ਹੈਗਾ।
ਹੂੰ ਜੀ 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 ਹੂੰ ਜੀ।
ਉੱਥੇ ਪਤਾ ਲੱਗਿਆ ਕਿ ਵੱਡਾ ਇੱਕ ਧਮਾਕਾ ਸੁਣਿਆ ਗਿਆ ਤੇ ਜਿਹਦੇ ਨਾਲ 45 ਮੀਟਰ ਤੱਕ ਜਿੱਥੇ ਧਮਾਕਾ ਹੋਇਆ ਉਦੋਂ 45 ਮੀਟਰ ਤੱਕ ਜਿਹੜੀਆਂ ਇਮਾਰਤਾਂ ਉਹਨਾਂ ਦੇ ਸ਼ੀਸ਼ੇ ਟੁੱਟ ਗਏ।
ਹੂੰ ਹੂੰ
ਸੋ ਉੱਥੋਂ ਦੀ ਪੁਲਿਸ ਨੇ ਵੀ ਜਿਹੜੀ ਜਾਣਕਾਰੀ ਦਿੱਤੀ ਹੈ, ਸੋ ਪੁਲਿਸ ਨੇ ਕਿਹਾ ਕਿ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਧਮਾਕਾ ਕਿਸ ਚੀਜ਼ ਦਾ ਹੋਇਆ।
ਜੀ।
ਫੋਰੈਂਸਿਕ ਟੀਮਾਂ ਜਿਹੜੀਆਂ ਉੱਥੇ ਐਵੀਡੈਂਸ ਕਲੈਕਟ ਕਰ ਰਹੀਆਂ,
ਹੂੰ
ਕਿਉਂਕਿ ਉੱਥੇ ਜਿਵੇਂ ਆਪਾਂ ਗੱਲ ਕਰ ਰਹੇ ਕਿ ਇੰਡਸਟਰੀ ਦਾ ਵੀ ਹੈਗਾ, ਉੱਥੇ ਸਕ੍ਰੈਪ ਕਾਫੀ ਆਉਂਦਾ ਹੈ।
ਹੂੰ ਜੀ ਜੀ। ਹੂੰ
ਸਕ੍ਰੈਪ ਦਾ ਵੀ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਕਈ ਵਾਰ ਲਾਈਵ ਕੋਈ ਜਾਂ ਅਣਚੱਲਿਆ ਕੋਈ ਬੰਬ ਟਾਈਪ ਜਾਂ ਕੋਈ ਇਸ ਤਰ੍ਹਾਂ ਦਾ ਅਮਨੀਸ਼ਨ ਟਾਈਪ ਜਿਹੜਾ ਹੁੰਦਾ ਹੈ, ਉਹਦੇ ਵਿੱਚੋਂ ਕੋਈ ਸਕ੍ਰੈਪ ਦੇ ਵਿੱਚੋਂ ਵੀ ਧਮਾਕਾ ਕੋਈ ਹੋ ਸਕਦਾ ਹੈ। ਸੋ ਹਜੇ ਪੱਕੇ ਤੌਰ 'ਤੇ ਇਹਦੇ ਬਾਰੇ ਪੁਲਿਸ ਨੇ ਕੁਛ ਨਹੀਂ ਕਿਹਾ ਤੇ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਪਰ ਹਾਂ ਇਹ ਜ਼ਰੂਰ ਹੈ ਕਿ ਧਮਾਕਾ ਬੜਾ ਜ਼ਬਰਦਸਤ ਸੀਗਾ ਔਰ ਜਿਹਦੇ ਨਾਲ 45 ਮੀਟਰ ਤੱਕ ਜਿਹੜੀਆਂ ਇਮਾਰਤਾਂ ਉਹਨਾਂ ਨੂੰ ਨੁਕਸਾਨ ਪਹੁੰਚਿਆ।
ਹੂੰ ਹੂੰ ਹੂੰ। ਜਾਂਦੇ ਜਾਂਦੇ ਸਰ ਇੱਕ ਵਿਦੇਸ਼ੀ ਖਬਰ ਤੇ ਨਿਗਾਹ ਮਾਰਦੇ ਹਾਂ। ਟਰੰਪ ਸਰਕਾਰ ਵੱਲੋਂ ਕੈਲੀਫੋਰਨੀਆ ਵਿੱਚ ਜਿਹੜਾ ਪੰਜਾਬੀ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਦਾ ਫੈਸਲਾ ਲਿਆ ਗਿਆ ਸੀ, ਉਸ ਨੂੰ ਰੱਦ ਕਰ ਦਿੱਤਾ ਗਿਆ ਤੇ ਇਹੋ ਜਿਹੀਆਂ ਕੁਝ ਖਬਰਾਂ ਆ ਰਹੀਆਂ ਨੇ, ਇਸ ਬਾਰੇ ਜਾਣਕਾਰੀ ਦਿਓ।
ਬਿਲਕੁਲ ਇਸ ਦੇ ਉੱਤੇ ਨਾ ਰੋਕ ਲੱਗੀ ਗਈ ਹੈ, ਮੁਲਤਵੀ ਹੋ ਗਿਆ ਹੈ।
ਹੂੰ
ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਹੈ ਕਿ ਜਿਹੜੇ ਦੋ ਸਿੱਖ ਡਰਾਈਵਰਾਂ ਦੇ ਜਦੋਂ ਹਾਦਸਾ ਹੋਇਆ, ਸੜਕ ਹਾਦਸਾ ਹੋਇਆ ਤੇ ਜਿਹੜਾ ਦੂਜਾ ਸੀ ਉਹ ਤਿੰਨ ਲੋਕ ਮਾਰੇ ਗਏ ਸੀਗੇ ਤੇ ਉਹ ਤੋਂ ਬਾਅਦ ਇਹ ਮਾਮਲਾ ਕਾਫੀ ਭਖਿਆ ਸੀਗਾ ਤੇ ਟਰੰਪ ਸਰਕਾਰ ਨੂੰ ਇੱਕ ਮੌਕਾ ਮਿਲ ਗਿਆ ਸੀਗਾ ਕਿ ਉਹ ਜਿਹੜੇ ਉੱਥੋਂ ਦੇ ਇਮੀਗ੍ਰੈਂਟਸ ਡਰਾਈਵਰ ਹੈ ਉਹਨਾਂ ਦੇ ਲਾਇਸੈਂਸ ਰੱਦ ਕਰ ਸਕਣ ਤੇ ਉਹਨਾਂ ਨੂੰ ਬਾਹਰ ਭੇਜ ਸਕਣ।
ਹੂੰ ਜੀ ਜੀ। ਹੂੰ ਹੂੰ ਜੀ। ਹੂੰ
ਹੁਣ ਕੈਲੀਫੋਰਨੀਆ ਦੇ ਵਿੱਚ ਜਿਹੜੀ ਉੱਥੋਂ ਦੀ ਗੌਰਮੈਂਟ ਹੈ
ਜੀ।
ਉਹਨਾਂ ਦਾ ਆਪਣਾ ਲਾਅ ਹੈ, ਕਿਉਂਕਿ ਉੱਥੇ ਇੰਡੀਆ ਜਿਹੜਾ ਇੰਡੀਆ ਔਰ ਜਿੱਦਾਂ ਆਪਣੇ ਇੰਡੀਆ ਦੇ ਵਿੱਚ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਹੈ, ਉਸੇ ਤਰ੍ਹਾਂ ਉੱਥੇ ਕੈਲੀਫੋਰਨੀਆ ਸਟੇਟ ਜਿਹੜੀ ਹੈ ਉਹਦੇ ਵਿੱਚ ਇਹ ਮਾਮਲਾ ਹੈ।
ਹੂੰ ਜੀ ਜੀ। ਹੂੰ
ਉਹ ਕੇਂਦਰ ਜਿਹੜੀ ਉਹਨਾਂ ਦੀ ਫੈਡਰਲ ਸਰਕਾਰ ਹੈ, ਟਰੰਪ ਪ੍ਰਸ਼ਾਸਨ ਦੇ ਲਾਅ ਨੂੰ ਨਹੀਂ ਮੰਨਦੇ, ਉਹ ਆਪਣਾ ਉਹਨਾਂ ਦਾ ਆਪਣਾ ਲਾਅ ਹੈ।
ਜੀ। ਹੂੰ ਹੂੰ
ਤੇ ਇਹ ਉਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਜਿਹੜੇ ਇਹ ਕੇਸ ਹੈ ਉਹਨਾਂ ਨੂੰ ਲਾਇਸੈਂਸ ਰੱਦ ਕਰੋ। ਜਿਵੇਂ ਇੰਗਲਿਸ਼ ਵਾਲੀ ਗੱਲ ਨੂੰ ਕੈਲੀਫੋਰਨੀਆ ਓਨੇ ਸਖਤੀ ਨਾਲ ਲਾਗੂ ਨਹੀਂ ਕਰਦਾ।
ਜੀ ਜੀ।
ਇਹ ਕਹਿ ਰਹੇ, ਫੈਡਰਲ ਗਵਰਨਮੈਂਟ ਕਹਿ ਰਹੀ ਹੈ ਕਿ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਰੱਦ ਕਰੋ ਤੇ ਸਮੀਖਿਆ ਕਰਨ ਵਾਸਤੇ ਕਹਿ ਰਹੀ ਹੈ, ਪਰ ਉਹ ਨਹੀਂ ਕਰ ਰਹੇ ਸੀਗੇ।
ਹੂੰ
ਇਹਨੂੰ ਲੈ ਕੇ ਸਿੱਖ ਕੋਲੀਸ਼ਨ ਔਰ ਇੱਕ ਕਾਕਸ, ਸਿੱਖ ਕਾਕਸ ਕਿਹੜੀ ਸੀ, ਉਹਨਾਂ ਨੇ ਇੱਕ ਕੇਸ ਕੀਤਾ ਸੀਗਾ ਕੋਰਟ ਦੇ ਵਿੱਚ।
ਹੂੰ
ਉਹ ਤੋਂ ਬਾਅਦ ਇਹ ਜਿਹੜਾ 17,000 ਲਾਇਸੈਂਸ ਰੱਦ ਕਰਨ ਦਾ ਜਿਹੜਾ ਡਿਸੀਜਨ ਸੀਗਾ ਉਹਨੂੰ ਮੁਲਤਵੀ ਕਰ ਦਿੱਤਾ ਗਿਆ।
ਹੂੰ
ਸੋ ਇਹ ਇੱਕ ਵੱਡੀ ਰਾਹਤ ਦੀ ਖਬਰ ਹੈ। ਅਦਰਵਾਈਜ਼ ਉੱਥੇ ਜਿਹੜੇ ਸਿੱਖ ਡਰਾਈਵਰ ਹੈ, ਖਾਸ ਕਰ ਜਿਹੜੇ ਇਮੀਗ੍ਰੈਂਟਸ, ਕਿਉਂਕਿ ਆਪਣੀ ਜਿਹੜੀ ਕਮਿਊਨਿਟੀ ਪੰਜਾਬੀ ਕਮਿਊਨਿਟੀ ਜ਼ਿਆਦਾਤਰ ਇਹ ਟਰਾਂਸਪੋਰਟ ਦੇ ਪ੍ਰੋਫੈਸ਼ਨ ਦੇ ਵਿੱਚ ਹੈ, ਉਹਨਾਂ ਨੂੰ ਐਜ਼ ਜਿਹੜੇ ਡਰਾਈਵਰ ਕੰਮ ਕਰਦੇ ਸੀ ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਸੀ, ਤੇ ਜਿਹੜੀਆਂ ਦੇਸੀ ਕੰਪਨੀਆਂ ਆਪਣੀਆਂ ਟਰਾਂਸਪੋਰਟ ਦੀਆਂ ਉਹਨਾਂ ਨੂੰ ਬੰਦੇ ਨਹੀਂ ਸੀ ਮਿਲ ਰਹੇ।
ਜੀ। ਹੂੰ ਹੂੰ
ਸੋ ਇਹ ਇੱਕ ਬੜਾ ਸੰਕਟ ਉੱਥੇ ਖੜ੍ਹਾ ਹੋ ਗਿਆ ਸੀਗਾ। ਹੁਣ ਇਹਦੇ ਨਾਲ ਭਾਵੇਂ ਕਿ ਅਜੇ ਵੀ ਸਰਕਾਰ ਕਹਿ ਰਹੀ ਹੈ ਕਿ ਜਿਹੜੀ ਫੈਡਰਲ ਸਰਕਾਰ ਹੈ, ਟਰੰਪ ਪ੍ਰਸ਼ਾਸਨ, ਉਹ ਕਹਿ ਰਿਹਾ ਕਿ ਉਹ ਪਿੱਛੇ ਨਹੀਂ ਹਟਣਗੇ ਤੇ ਇਹ ਕੈਲੀਫੋਰਨੀਆ ਨੂੰ ਲਾਗੂ ਕਰਨਾ ਪਏਗਾ।
ਹੂੰ ਜੀ।
ਜੇਕਰ ਉਹ ਨਹੀਂ ਕਰਦੇ ਤਾਂ ਉਹਨਾਂ ਦੀ ਜਿਹੜੀ ਸੈਂਟਰਲ ਫੰਡਿੰਗ ਹੈ ਉਹ ਰੋਕ ਲਈ ਜਾਊਗੀ।
ਹੂੰ ਜੀ ਜੀ।
ਜਿਵੇਂ ਆਪਣੇ ਮੋਦੀ ਸਰਕਾਰ ਕਹਿ ਦਿੰਦੀ ਹੈ ਕਿ ਤੁਹਾਡੇ ਪੈਸੇ ਰੋਕ ਲਾਂਗੇ ਜੇ ਤੁਸੀਂ ਐਂ ਨਾ ਕੀਤਾ, ਉੱਥੇ ਕੈਲੀਫੋਰਨੀਆ ਨੂੰ ਉਹ ਕਹਿ ਰਹੇ ਆ।
ਹੂੰ
ਪਰ ਹੁਣ ਕਿ ਕੋਈ ਕੋਰਟ ਦੇ ਵਿੱਚ ਮਾਮਲਾ ਗਿਆ ਹੈ, ਇਹਦੇ ਕਰਕੇ ਇੱਕ ਆਧਾਰ ਮਿਲ ਗਿਆ ਜਿਹਦੇ ਕਰਕੇ ਇਹ ਹੁਣ ਇਹਦੇ 'ਤੇ ਰੋਕ ਲੱਗੀ ਹੈ।
ਹੂੰ ਜੀ।